ਗੁਰਮੁਖ ਪਿਆਰਿਓ, ਜਿਹੜੀ ਆਪਾਂ ਵਿਚਾਰ ਕਰ ਰਹੇ ਹਾਂ ਰੱਬ ਦੇ ਪਾਂਧੀਆਂ ਉੱਤੇ, ਅੱਜ ਆਪਾਂ ਥੋੜ੍ਹਾ ਜਿਹਾ ਉਹਦੇ ਵਿਸ਼ੇ ਤੋਂ ਹਟ ਕੇ ਇੱਕ ਗੱਲ ਕਰਨੀ ਆ ਤੇ ਕੱਲ੍ਹ ਨੂੰ ਆਪਾਂ ਫਿਰ ਪਾਂਧੀਆਂ ਦੀ ਗੱਲ ਕਰਾਂਗੇ। ਪਾਂਧੀ ਮਾਨੇ ਰੱਬ ਦੇ ਰਾਹੀ। ਕਿ ਗੁਰਮੁਖ ਪਿਆਰੇ ਨੇ ਕਿਹਾ, ਬਾਬਾ ਜੀ ਸਮਾਧੀ ਉੱਤੇ ਬੋਲੋ। ਮੈਂ ਚਲੋ ਬੋਲ ਦਿੰਦੇ ਥੋੜ੍ਹਾ ਬਹੁਤਾ ਜਿੰਨੀ ਕੁ ਕੋਈ ਸਮਝ ਆ ਜਾਂ ਗੁਰਬਾਣੀ ਦੇ ਵਿੱਚੋਂ ਆਪਾਂ ਕੋਈ ਗੱਲਾਂ ਲੈ ਕੇ, ਪਰ ਕਹਿਬੇ ਕੋ ਸੋਭਾ ਨਹੀਂ ਦੇਖਾ ਪ੍ਰਵਾਨ। ਜਿੰਨਾ ਚਿਰ ਬੰਦਾ ਖੁਦ ਨਹੀਂ ਨਾ ਉਸ ਉੱਥੇ ਜਾਂਦਾ ਤੇ ਉਹ ਗੱਲ ਕੋਈ ਬਣਦੀ ਨਹੀਂ ਹੈ। ਚਲੋ ਇੱਕ ਜਿਹੜੀ ਕਥਾ ਹੁੰਦੀ ਆ, ਇੱਕ ਬੰਦੇ ਨੂੰ ਹੌਸਲਾ ਦਿੰਦੀ, ਬੰਦੇ ਦੀ ਬਾਂਹ ਫੜਦੀ ਵੀ ਆ ਜਾ, ਕੋਈ ਗੱਲ ਨਹੀਂ, ਘਾਬਰ ਨਾ ਤੂੰ, ਹੈਗਾ ਅੱਗੇ ਕੁਝ, ਇਉਂ ਕਹਿ ਲਓ। ਜਿਹਨੂੰ ਭਗਤ ਰਵਿਦਾਸ ਜੀ ਕਹਿੰਦੇ ਆ, ਮੇਰਾ ਟਾਂਡਾ ਲਾਦਿਆ ਜਾਏ ਰੇ। ਮੈਂ ਤੁਰ ਤੇ ਪਿਆ ਪਰ ਮੇਰਾ ਬਲਦ ਜਿਹੜਾ ਮਨ ਰੂਪੀ ਬਲਦ ਵਾ ਨਾ, ਬੜਾ ਕਮਜ਼ੋਰ ਵਾ। ਅੱਗੇ ਕੋਈ ਗੱਡਾ ਤੁਰਿਆ ਜਾਂਦਾ ਹੋਵੇ ਤੇ ਉਹਨੂੰ ਵੇਖ ਕੇ ਪਿਛਲੇ ਬਲਦ ਜਿਹੜੇ ਕਮਜ਼ੋਰ ਬਲਦ ਉਹ ਵੀ ਤੁਰੇ ਜਾਂਦੇ ਨੇ। ਤੇ ਲਓ, ਸਮਾਧੀ ਦਾ ਕੀ ਮਤਲਬ ਹੈ? ਬਾਣੀ 'ਚ ਬਚਨ ਆਉਂਦਾ ਕਿ ਸਹਿਜ ਸਮਾਧ ਸਦਾ ਲਿਵ ਹਰ ਸਿਉ। ਉਹਨੂੰ ਲਿਵ ਕਹਿ ਲਓ, ਉਹਨੂੰ ਸਹਿਜ ਕਹਿ ਲਓ ਜਾਂ ਉਹਨੂੰ ਸਮਾਧ ਕਹਿ ਲਓ। ਇਹ ਇੱਕ ਬੜੀ ਲੰਮੀ ਪ੍ਰਕਿਰਿਆ ਵਾ। ਜਿਸ ਤਰ੍ਹਾਂ ਇੱਕ ਬੱਚਾ ਮਹੀਨਾ ਨੌ ਮਹੀਨੇ 'ਚ ਤਿਆਰ ਹੋ ਜਾਂਦਾ ਹੈ, ਇਹ ਜਿਹੜੀ ਸਮਾਧੀ ਦੀ ਕਿਰਿਆ ਵਾ ਨਾ, ਇਹ ਗੁਰੂ ਤੇ ਰੱਬ 'ਤੇ ਡਿਪੈਂਡ ਕਰਦੀ ਵੀ ਉਹਨੇ ਦੇਣੀ ਆ ਆਪਣੇ ਚੇਲੇ ਨੂੰ ਕਿ ਨਹੀਂ ਦੇਣੀ। ਜੇ ਤੇ ਗੁਰੂ ਸਾਹਿਬ ਨੇ ਸਿੱਖ ਕੋਲੋਂ ਕੋਈ ਕੰਮ ਲੈਣਾ ਵਾ ਤੇ ਫਿਰ ਉਹਨੂੰ ਸਮਾਧੀ 'ਚ ਨਹੀਂ ਭੇਜਣਾ, ਕਿਉਂਕਿ ਸਮਾਧੀ ਉਹ ਚੀਜ਼ ਆ ਜਿੱਥੇ ਨਾ ਤੁਹਾਡਾ ਕੋਈ ਸਰੀਰ ਵਾ ਨਾ ਕੋਈ ਮਨ ਵਾ। ਇਹ ਇੱਕ ਪੂਰਨ ਅਵਸਥਾ ਵਾ। ਜਦੋਂ ਬੰਦਾ ਸ਼ੁਰੂਆਤ ਕਰਦਾ ਹੈ ਨਾ, ਤੇ ਇਹਨੂੰ ਇੱਕ ਰੱਬੀ ਰਸ ਮਿਲਦਾ ਹੈ। ਜਦੋਂ ਆਪਣੀ ਸਾਧਨਾ ਸ਼ੁਰੂ ਕਰਦਾ, ਇਹ ਰਸ ਦਾ ਇਹਨੂੰ ਇੱਕ ਜਦੋਂ ਮਿਲਦਾ ਤੇ ਇਹਨੂੰ ਚਾਅ ਚੜ੍ਹਦਾ ਤੇ ਇਹ ਇਸ ਪਾਸੇ ਫਿਰ ਤੁਰਿਆ ਰਹਿੰਦਾ, ਲੱਗਾ ਰਹਿੰਦਾ, ਲੱਗਾ ਰਹਿੰਦਾ।
ਪਰ ਜਦੋਂ ਇਹ ਅੱਗੇ ਤੁਰ ਜਾਂਦਾ, ਹੁਣ ਰਸ ਜਿਹੜਾ ਵਾ ਉਹ ਸਰੀਰ ਦੇ ਦੇ ਨਾਲ ਹੀ ਅਨੁਭਵ ਕੀਤਾ ਜਾਂਦਾ। ਜਿਹੜਾ ਰਸ ਵਾ ਨਾ, ਰੱਬੀ ਰਸ, ਉਹ ਕੇਵਲ ਰਸਨਾ ਤੇ ਹੀ ਮਹਿਸੂਸ ਕੀਤਾ ਜਾ ਸਕਦਾ, ਹੋਰ ਸਰੀਰ ਦੇ ਕਿਸੇ ਅੰਗ ਤੇ ਉਹ ਮਹਿਸੂਸ ਨਹੀਂ ਹੁੰਦਾ, ਕੇਵਲ ਰਸਨਾ ਤੇ। ਜਿਸ ਤਰ੍ਹਾਂ ਦੁਨੀਆ ਦੇ ਜਿੰਨੇ ਵੀ ਖੱਟੇ ਮਿੱਠੇ ਪਦਾਰਥ ਨੇ, ਇਹ ਕੇਵਲ ਜ਼ਬਾਨ ਤੇ ਹੀ ਡਿਪੈਂਡ ਕਰ, ਇਹੋ ਦੱਸਦੀ ਹੈ ਵੀ ਖੱਟਾ ਹੀ ਇਹ, ਮਿੱਠਾ ਹੀ। ਤੇ ਰੱਬੀ ਰਸ ਵੀ ਜਿਹੜਾ ਨਾ, ਇਹ ਵੀ ਕੇਵਲ ਰਸਨਾ ਹੀ ਦੱਸ ਸਕਦੀ ਆ, ਹੋਰ ਸਰੀਰ ਦਾ ਕੋਈ ਹਿੱਸਾ ਨਹੀਂ ਆ ਰੱਬੀ ਰਸ ਨੂੰ ਪ੍ਰਗਟ ਕਰਨ ਦਾ। ਤੇ ਜਦੋਂ ਫਿਰ ਇਹਨੂੰ ਰਸ ਮਿਲਦਾ ਤੇ ਰਸ ਦੇ ਵਿੱਚ ਚਿੱਤ ਇਕਾਗਰ ਹੁੰਦਾ ਹੈ, ਥੋੜ੍ਹਾ ਥੋੜ੍ਹਾ ਚਿੱਤ ਇਕਾਗਰ ਹੋਣ ਲੱਗ ਪੈਂਦਾ, ਕਿਉਂਕਿ ਰਸ ਜੋ ਮਾਣਦਾ। ਫਿਰ ਅਗਲੀ ਥੋੜ੍ਹੀ ਜਿਹੀ ਅਵਸਥਾ ਆਉਂਦੀ ਆ ਵੀ ਰਸ ਘਟਦਾ ਜਾਂਦਾ ਵਾ ਤੇ ਇਕਾਗਰਤਾ ਵੱਧਦੀ ਜਾਂਦੀ ਹੈ। ਇੱਥੇ ਹੁਣ ਮੁਸ਼ਕਲ ਆਉਂਦੀ ਹੈ। ਇੱਥੇ ਉਹ ਰਸ ਦਾ ਆਦੀ ਹੋ ਚੁੱਕਿਆ ਬੰਦਾ, ਜਿਹੜਾ ਰੱਬ ਦਾ ਰਾਹ ਪਾਂਧੀ ਆ, ਉਹ ਰੱਬ ਦੇ ਨਾਮ ਦਾ ਰਸ ਦਾ ਉਹ ਉਹ ਕਹਿ ਲਓ ਕਿ ਆਦੀ ਹੋ ਗਿਆ, ਉਹਨੂੰ ਆਦਤ ਪੈ ਗਈ ਰਸ ਪੀਣ ਦੀ। ਜਿੱਦਾਂ ਸੰਸਾਰੀ ਰਸ ਪੀਣ ਦੀ ਆਦਤ ਨਹੀਂ ਪਈ ਜਾਂਦੀ ਲੋਕਾਂ ਨੂੰ, ਇੱਥੇ ਵੀ ਉਹ ਰੱਬ ਦੇ ਨਾਮ ਦੇ ਨਸ਼ੇ ਦਾ ਸ਼ਰਾਬੀ ਹੋ ਚੁੱਕਾ ਵਾ। ਤੇ ਜਦੋਂ ਉਹਦੀ ਤਰੱਕੀ ਹੁੰਦੀ ਹੈ, ਸਾਧਨਾ ਵੱਧਦੀ ਆ, ਗੁਰੂ ਕਿਰਪਾ ਕਰਦਾ, ਚਿੱਤ ਦੀ ਇਕਾਗਰਤਾ ਹੁੰਦੀ ਹੈ ਥੋੜ੍ਹੀ ਥੋੜ੍ਹੀ, ਉਹ ਰਸ ਘਟਣਾ ਸ਼ੁਰੂ ਹੋ ਜਾਂਦਾ ਹੈ। ਤੇ ਇੱਥੇ ਆਣ ਕੇ ਸਾਧਕ ਜਿਹੜਾ ਘਾਬਰ ਜਾਂਦਾ ਹੈ, ਕਿਉਂਕਿ ਉਹਨੂੰ ਅਗਲੀ ਅਵਸਥਾ ਦਾ ਪਤਾ ਨਹੀਂ ਹੁੰਦਾ ਤੇ ਉਹ ਰਸ ਨੂੰ ਸਭ ਕੁਝ ਮੰਨ ਕੇ ਬੈਠਾ ਹੁੰਦਾ ਵਾ। ਹਾਲਾਂਕਿ ਜਿਹੜਾ ਰੱਬੀ ਰਸ ਵਾ, ਇਹ ਵੀ ਸਾਰਿਆਂ ਨੂੰ ਨਹੀਂ ਮਿਲਦਾ। ਅੰਮ੍ਰਿਤ ਕਾ ਰਸ ਵਿਰਲੇ ਆਇਆ, ਸਤਿਗੁਰ ਮੇਲ ਮਿਲਾਈ। ਇਹ ਫਿਰ ਜਿਹੜਾ ਰੱਬੀ ਰਸ ਹੁੰਦਾ, ਜਦੋਂ ਬੰਦਾ ਪੀਂਦਾ ਤੇ ਦੁਨੀਆ ਦੇ ਰਸਾਂ ਤੋਂ ਤੇ ਦੁਨੀਆ ਤੋਂ ਥੋੜ੍ਹਾ ਥੋੜ੍ਹਾ ਹਟਵਾਂ ਹੁੰਦਾ ਜਾਂਦਾ ਵਾ। ਤੇ ਜਦੋਂ ਉਹਦੀ ਤਰੱਕੀ ਹੁੰਦੀ ਆ ਤੇ ਥੋੜ੍ਹਾ ਧਿਆਨ ਇਕਾਗਰ ਹੁੰਦਾ ਤੇ ਸਮਾਧੀ ਵਾਲੇ ਪਾਸੇ ਜਾਂਦਾ ਤੇ ਰਸ ਘਟਣਾ ਸ਼ੁਰੂ ਹੋ ਜਾਂਦਾ। ਇੱਥੇ ਹੁਣ ਉਹ ਉਹ ਘਾਬਰ ਜਾਂਦਾ, ਤੜਫਦਾ ਵਾ, ਕਿਉਂਕਿ ਉਹ ਰਸ ਦਾ ਆਦੀ ਹੋ ਗਿਆ। ਪਰ ਜੇ ਉਹ ਦ੍ਰਿੜ ਕਰਕੇ ਲੱਗਾ ਰਵੇ, ਉਹਦੀ ਕੋਈ ਰਾਹਦਾਰੀ ਕਰਦਾ ਰਵੇ, ਕਿਸੇ ਕੋ ਉਹ ਆਪ ਤੋਂ ਅੱਗੇ ਵਾਲੇ ਨਾਲ ਸੰਪਰਕ 'ਚ ਰਵੇ, ਕਿਸੇ ਰੱਬ ਦੇ ਪਿਆਰੇ ਜਿਹੜੇ ਰਾਹੀ ਨੇ, ਪਾਂਧੀ ਨੇ, ਉਹਨਾਂ ਦੇ ਨਾਲ ਉਹ ਰਲਿਆ ਰਵੇ, ਤੁਰਿਆ ਰਵੇ।
ਤੇ ਉਹਨੂੰ ਫਿਰ ਰਸ ਤੋਂ ਜੜੋਂ ਅੱਗੇ ਲੰਘਦਾ ਥੋੜ੍ਹਾ ਜਿਹਾ ਤੇ ਉਹਦਾ ਸਰੀਰ ਨਾ ਹੌਲਾ ਜਿਹਾ ਹੋ ਜਾਣਾ ਸ਼ੁਰੂ ਹੋ ਜਾਂਦਾ, ਉਹਨੂੰ ਹੋਰ ਫਿਰ ਹੌਸਲਾ ਮਿਲਣਾ ਸ਼ੁਰੂ ਹੋ ਜਾਂਦਾ। ਪਹਿਲਾਂ ਰਸ ਦੇ ਆਸਰੇ ਜੀਂਦਾ ਸੀ, ਹੁਣ ਚਿੱਤ ਇਕਾਗਰ ਹੋਣ ਲੱਗਾ ਤੇ ਉਹਨੂੰ ਸਰੀਰ ਨਾਲੋਂ ਥੋੜ੍ਹਾ ਥੋੜ੍ਹਾ ਜਿਹਾ ਵੱਖਰਾਪਣ ਜਿਹਾ ਮਹਿਸੂਸ ਲੱਗਾ ਮਹਿਸੂਸ ਹੋਣ ਲੱਗਾ ਤੇ ਉਹਦਾ ਸਰੀਰ ਹੌਲਾ ਹੋਣ ਲੱਗ ਪਿਆ। ਉਹਦੇ ਮਨ ਦਾ ਬੋਝ, ਉਹਦੇ ਸਰੀਰ ਦਾ ਬੋਝ ਘਟਣਾ ਸ਼ੁਰੂ ਹੋ ਜਾਣਾ। ਇਹ ਬੜੀ ਲੰਮੀ ਕਿਰਿਆ ਵਾ, ਇਹ ਕੋਈ ਜਣੇ ਖਣੇ ਦਾ ਕੰਮ ਨਹੀਂ, ਇਹਨੂੰ ਹਾਥੀ ਸਾਰੀ ਨਹੀਂ ਕੋਈ ਕਰ ਸਕਦਾ ਨਾ, ਇਹ ਗੁਰੂ ਕਿਰਪਾ ਹੋਵੇ ਤਾਂ। ਤੇ ਅਜੇ ਵੀ ਉਹਦੀ ਜਿਹੜੀ ਸਮਾਧੀ ਵਾਲੀ ਕਿਰਿਆ ਸ਼ੁਰੂ ਹੋ ਗਈ ਆ, ਪਰ ਅਜੇ ਵਿੱਚ ਵਿਚਾਰ ਚੱਲਦੇ ਆ, ਕਦੀ ਰੁਕ ਜਾਂਦੇ ਨੇ, ਕਦੀ ਬਹੁਤੇ ਹੋ ਜਾਂਦੇ ਨੇ, ਕਦੀ ਥੋੜ੍ਹੇ ਹੋ ਜਾਂਦੇ ਨੇ, ਇਹ ਵਿਚਾਰ ਚੱਲਦੇ, ਪਰ ਉਹ ਤਕੜਾ ਹੋ ਕੇ ਲੱਗਾ ਹੋਇਆ ਵਾ। ਜਦੋਂ ਉਹਨੂੰ ਵਿਚਾਰ ਬਹੁਤ ਤੰਗ ਕਰਦੇ ਆ ਤੇ ਫਿਰ ਉਹ ਰੱਬ ਅੱਗੇ ਤਰਲੇ ਵੀ ਲੈਂਦਾ ਵਾ, ਬੇਨਤੀਆਂ ਕਰਦਾ ਤੇ ਫਿਰ ਉਹ ਆਪਣੀ ਮਿਹਨਤ ਕਰਦਾ ਤੇ ਥੋੜ੍ਹੇ ਵਿਚਾਰ ਫਿਰ ਰੁਕ ਜਾਂਦੇ ਉਹਦੇ, ਤੇ ਅਚਾ ਜਿਹੜਾ ਚਿੱਤ ਫਿਰ ਇਕਾਗਰ ਹੋਣ ਲੱਗ ਪੈਂਦਾ ਵਾ। ਤੇ ਜਦੋਂ ਫਿਰ ਉਹ ਬ- ਲੰਮਾ ਸਮਾਂ ਹੀ ਮਿਹਨਤ ਕਰਦਾ ਇਸ ਕੰਮ ਉੱਤੇ, ਬਹੁਤ ਸਮਾਂ ਦਿੰਦਾ ਹੈ ਤੇ ਲੰਮਾ ਸਮਾਂ ਸਾਲਾਂ ਬੱਧੀ ਇਸ ਉੱਤੇ ਕੰਮ ਕਰੇ। ਤੇ ਜਦੋਂ ਫਿਰ, ਕਿਉਂਕਿ ਪੂਰਨ ਸਮਾਧੀ ਜਿਹੜੀ ਉਹ ਇੱਕ ਦਿਨ ਨਹੀਂ ਹੋਣੀ, ਥੋੜ੍ਹੀ ਥੋੜ੍ਹੀ, ਜਿੱਦਾਂ ਹੁਣ ਠੰਡ ਸੀ ਤੇ ਠੰਡ ਤੋਂ ਹੁਣ ਗਰਮੀ ਵਾਲੇ ਪਾਸੇ ਆਪਾਂ ਜਾ ਰਹੇ ਹਾਂ ਤੇ ਤਿੰਨ ਮਹੀਨੇ ਲੱਗਦੇ ਆ ਪੂਰਨ ਗਰਮੀ ਆਉਣ ਵਾਸਤੇ। ਤਿੰਨ ਮਹੀਨਿਆਂ 'ਚ ਪੂਰੀ ਗਰਮੀ ਆਪਣੇ ਸਿ- ਸਿਖਰ 'ਤੇ ਜਾਂਦੀ ਆ, ਮਾਰਚ, ਅਪ੍ਰੈਲ ਤੇ ਮਈ ਤੇ ਜੂਨ। ਮੈਂ ਕੱਲ੍ਹ ਵੀ ਕਿਹਾ ਸੀ ਕਿ ਰੱਬ ਦਾ ਮੇਲ ਜਿਹੜਾ ਉਹ ਉਹ ਉੱਤੇ ਦੇਰੀ ਨਹੀਂ ਲੱਗਦੀ ਮਿਲਣ 'ਤੇ, ਪਰ ਦੇਰੀ ਲੱਗਦੀ ਬੰਦਾ ਆਪਣੇ ਆਪ ਨੂੰ ਤਿਆਰ, ਉਹਨੂੰ ਤਿਆਰ ਕਰਨਾ ਪੈਂਦਾ ਪਹਿਲਾਂ। ਮਿਲਣ ਵਾਸਤੇ ਦੇਰੀ ਨਹੀਂ ਹੈ, ਉਹ ਮਿਲ ਸਕੇ ਤੇ ਪਾਂਧੀ ਨੂੰ, ਰਾਹੀ ਨੂੰ ਤਿਆਰੀ ਕਰਨੀ ਪੈਂਦੀ ਹੈ, ਇਉਂ ਕਹਿ ਲਓ। ਫਿਰ ਬਹੁਤ ਲੰਮਾ ਸਮਾਂ, ਕਿਉਂਕਿ ਜੇ ਇੱਕਦਮ ਸਮਾਧੀ ਹੋ ਜੇ ਨਾ ਬੰਦਾ ਤੇ ਬਹੁਤ ਵੱਡੀ ਮੁਸ਼ਕਲ ਬਣ ਸਕਦੀ ਹੈ। ਇੱਕਦਮ ਟੁੱਟਣਾ ਸੰਸਾਰ ਨਾਲੋਂ, ਇੱਕਦਮ ਟੁੱਟਣਾ ਪਰਿਵਾਰ ਨਾਲੋਂ, ਇਹ ਵੀ ਬੜੀ ਮੁਸ਼ਕਲ ਖੜ੍ਹੀ ਕਰੇਗਾ ਬਾਤ। ਪਰ ਕਿਸੇ ਕਿਸੇ ਦੇ ਇਸ ਤਰ੍ਹਾਂ ਗੁਰੂ ਕਿਰਪਾ ਕਰ ਦਿੰਦਾ। ਸ਼੍ਰੀ ਲਹਿਣਾ ਜੀ ਤੇ ਕਰਤਾਰਪੁਰ ਪਹਿਲੇ ਦਿਨ ਹੀ ਕਿਰਪਾ ਹੋ ਗਈ ਤੇ ਪਹਿਲੇ ਦਿਨ ਹੀ ਸਮਾਧ ਲੱਗ ਗਈ ਸੀ, ਕਿਉਂਕਿ ਗੁਰੂ ਨੂੰ ਵੀ ਲੋੜ ਸੀ ਲਹਿਣੇ ਦੀ, ਤਾਂ ਇਸ ਤਰ੍ਹਾਂ ਹੋ ਗਿਆ। ਵੈਸੇ ਹੁੰਦਾ ਨਹੀਂ ਇਸ ਤਰ੍ਹਾਂ।
ਇਹ ਫਿਰ ਜਦੋਂ ਇੱਦਾਂ ਕਰੀ ਜਾਂਦਾ, ਚੱਲੀ ਜਾਂਦਾ, ਤੇ ਜਦੋਂ ਫਿਰ ਜਿਹੜੀ ਪੂਰਨ ਸਮਾਧੀ 'ਤੇ ਜਦੋਂ ਜਾਂਦਾ ਨਾ ਬੰਦਾ, ਸਿਆਣੇ ਮਹਾਂਪੁਰਖ ਦੱਸਦੇ ਆ ਕਿ ਜਿਹੜੀ ਪੂਰਨ ਸਮਾਧੀ ਹੁੰਦੀ ਆ ਨਾ, ਉੱਥੇ ਕੁਝ ਨਹੀਂ ਹੁੰਦਾ, ਉਹਦਾ ਰਸ ਵੀ ਮੁੱਕ ਚੁੱਕਾ ਹੈ। ਜਿਹੜੀਆਂ ਉਹਨੂੰ ਲਾਈਟਾਂ ਲੂਟਾਂ ਕੋਈ ਅਨੁਭਵ ਕਰਦਾ ਸੀ, ਕੋਈ ਜੋਤ ਜਾਤ ਦਾ, ਜਾਂ ਮੈਨੂੰ ਸ਼ਬਦ ਸੁਣਦਾ ਸੀ, ਮੇਰਾ ਸ਼ਬਦ ਚੱਲ ਗਿਆ ਵਾ, ਇਹ ਹੋ ਸਕਦਾ ਕਿਸੇ ਨੂੰ ਇਸ ਤਰ੍ਹਾਂ ਹੁੰਦਾ ਹੋਵੇ, ਪਰ ਜਿਹਦਾ ਸ਼ਬਦ ਚੱਲਦਾ ਵਾ, ਕੋਈ ਲਾਈਟ ਦਿਖਦੀ ਆ, ਕੋਈ ਪ੍ਰਕਾਸ਼ ਦਿਖਦਾ, ਤੇ ਇਹਨੂੰ ਕੁਝ ਸਮਝਣਾ ਨਾ, ਇਹ ਹੈ ਤਾਂ ਠੀਕ ਹੈ ਪਰ ਕੱਖ ਵੀ ਨਹੀਂ ਹੈ। ਸਮਾਧੀ ਅਵਸਥਾ ਉੱਤੇ ਜਾ ਕੇ ਇਹ ਕੱਖ ਵੀ ਨਹੀਂ ਹੈ, ਜ਼ੀਰੋ ਆ। ਸ਼ਬਦ, ਲਾਈਟ, ਪ੍ਰਕਾਸ਼, ਧੁਨੀਆਂ, ਵਾਜੇ, ਬਿੰਡੇ, ਇਹ ਕੱਖ ਨਹੀਂ ਹੈ ਅਗਰ ਬੰਦਾ ਸਮਾਧੀ 'ਚ ਗਿਆ ਹੋਇਆ ਤਾਂ। ਕਿ ਉਹ ਹੋ ਸਕਦਾ ਤੁਹਾਡੇ ਮਨ ਦੇ ਆਪਣੇ ਕੋਈ ਸੰਕਲਪ ਹੋਣ, ਇਸ ਤਰ੍ਹਾਂ ਹੋ ਰਿਹਾ ਹੋਵੇ, ਵੈਸੇ ਹੈ ਇਹ ਕੱਖ ਨਹੀਂ ਹੈ, ਇਹ ਮੈਂ ਕਹਿ ਲਓ। ਜਦੋਂ ਮੰਜੀ ਹਾਲ ਸਾਹਿਬ ਨਾ ਉੱਨੀ ਸੌ ਇਕਾਨਵੇਂ ਬਾਨਵੇਂ ਦੀ ਗੱਲ, ਮਸਕੀਨ ਸਾਹਿਬ ਨੇ ਪੰਜਾਂ ਸ਼ਬਦਾਂ ਦੀ ਵਿਆਖਿਆ ਕੀਤੀ। ਤੇ ਚਲੋ ਉਦੋਂ ਅਸੀਂ ਅਜੇ ਸ਼ੁਰੂਆਤ ਹੀ ਸਾਡੀ ਨੱਬੇ ਇਕਾਨਵੇਂ 'ਚ ਸ਼ੁਰੂਆਤ ਹੋਈ ਸੀ ਇਸ ਪੱਖ ਦੀ। ਤੇ ਮੈਂ ਬਾਬਾ ਜੀ ਨੂੰ ਸ਼ਾਮੀਂ ਕਿਹਾ, ਮੈਂ ਕਿਹਾ ਵੀ ਅੱਜ ਮਸਕੀਨ ਸਾਹਿਬ ਨੇ ਨਾ ਮੰਜੀ ਹਾਲ ਇੱਦਾਂ ਕਥਾ ਕੀਤੀ ਪੰਜਾਂ ਸ਼ਬਦਾਂ ਦੀ। ਉਹ ਬਾਬਾ ਜੀ ਕਹਿੰਦੇ ਐਵੇਂ ਮਾਰੀ ਜਾਂਦਾ ਜੱਬਲੀਆਂ, ਇਹਨੂੰ ਕੀ ਪਤਾ। ਕਹਿੰਦਾ ਅਠਾਈ ਸਾਲ ਹੋ ਗਏ ਮੈਨੂੰ ਲੱਗੇ ਨੂੰ, ਦਿਨੇ ਰਾਤ ਮੈਂ ਲੱਗਾ ਵਾਂ ਤੇ ਗੁਰੂ ਦੀ ਕਿਰਪਾ ਵੀ ਆ, ਤੇ ਮੈਨੂੰ ਤਾਂ ਕੋਈ ਸ਼ਬਦ ਸੁਣਿਆ ਨਹੀਂ, ਇਹਨੂੰ ਪਤਾ ਨਹੀਂ ਕਿੱਥੋਂ ਜੱਬਲੀਆਂ ਮਾਰੀ ਜਾਂਦਾ। ਇਹ ਹੁਣ ਇੱਕ ਸਾਧੂ ਦੀ ਅਵਸਥਾ, ਇੱਕ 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 ਗਿਆਨੀ ਆ, ਉਹਨੇ ਪੜ੍ਹ ਲਿਆ, ਉਹ ਕਹਿ ਰਿਹਾ, ਇੱਕ ਨੇ ਅਨੁਭਵ ਕੀਤਾ, ਉਹ ਆਪਣੇ ਅਨੁਭਵ ਨਾਲ ਦੱਸ ਰਿਹਾ। ਉਹਨਾਂ ਫਿਰ ਦੱਸਿਆ ਵੀ ਜਿਹੜੀ ਪੂਰਨ ਸਮਾਧੀ ਹੁੰਦੀ ਆ ਨਾ, ਉੱਥੇ ਕੁਝ ਨਹੀਂ ਹੁੰਦਾ, ਨਾ ਕੋਈ ਰਸ ਤੇ ਨਾ ਕੋਈ ਰੱਬ। ਜਿਹੜੇ ਰੱਬ ਨੂੰ ਮਿਲਣ ਤੁਰਦਾ ਨਾ ਸਾਧਕ, ਉਹ ਰੱਬ ਵੀ ਉੱਥੇ ਨਹੀਂ ਹੁੰਦਾ। ਤਾਂ ਹੀ ਤਾਂ ਮਹਾਤਮਾ ਬੁੱਧ ਨੇ ਆਖਿਆ ਪਰ ਕੋਈ ਪਰਮਾਤਮਾ ਨਾਂ ਦੀ ਚੀਜ਼ ਨਹੀਂ ਹੈ, ਕੋਈ ਆਤਮਾ ਵੀ ਨਹੀਂ ਹੈ, ਕੱਖ ਨਹੀਂ ਹੈ। ਤੇ ਕਿਸੇ ਨੇ ਆਖਿਆ ਫਿਰ ਕੀ ਆ, ਤੁਸੀਂ ਘਰ ਬਾਰ ਛੱਡ ਕੇ ਰਾਜਿਆਂ ਰਾਜ ਛੱਡੇ ਆ, ਇਹ ਕੰਮ ਕਰਨ ਦੇ ਕੀ ਆ? ਕਹਿਣ ਲੱਗੇ ਸੁੰਨ ਵਾ। ਸੁੰਨ ਵਿੱਚ ਕੁਝ ਹੁੰਦਾ ਥੋੜ੍ਹਾ ਹੈ। ਅਗਰ ਜਿਸ ਸੁੰਨ ਵਿੱਚ ਕੁਝ ਹੁੰਦਾ ਹੋਵੇ ਉਹ ਸੁੰਨ ਥੋੜ੍ਹਾ ਕੋਈ। ਉਹ ਕਹਿਣ ਲੱਗੇ ਕੱਖ ਨਹੀਂ ਹੈ ਇਹ, ਪਰ ਉਹਨਾਂ ਦੀ ਅਵਸਥਾ ਸਾਡੀ ਥੋੜ੍ਹਾ ਹੈ। ਕਹਿਣ ਲੱਗੇ ਨਾ ਉੱਥੇ ਕੋਈ ਰਸ ਵਾ ਤੇ ਨਾ ਕੋਈ ਰੱਬ ਵਾ।
ਤੇ ਨਾ ਕੋਈ ਧਰਮ ਵਾ ਉੱਥੇ ਬੰਦੇ ਦਾ, ਧਰਮ ਹੀ ਮੁੱਕ ਗਿਆ। ਧਰਮਾਂ ਦੇ ਝਗੜੇ ਵੀ ਮੁੱਕ ਗਏ, ਉਹ ਕਹਿ ਲਓ ਧਰਮ ਹੀ ਮੁੱਕ ਗਿਆ। ਧਰਮ ਕਿਉਂ ਮੁੱਕਿਆ? ਕਿ ਉੱਥੇ ਜਾ ਕੇ ਬੰਦੇ ਨੂੰ ਇਸ ਚੀਜ਼ ਦਾ ਬੋਧ ਹੁੰਦਾ ਏ, ਗਿਆਨ ਹੁੰਦਾ, ਮੈਂ ਸਰੀਰ ਨਹੀਂ ਹੈ। ਤੇ ਧਰਮ ਤੇ ਸਰੀਰ ਨਾਲ ਹੀ ਸੰਬੰਧ ਰੱਖਦਾ, ਆਤਮਾ ਨਾਲ ਕੋਈ ਸੰਬੰਧ ਨਹੀਂ ਹੈ ਧਰਮ ਦਾ। ਪਰਮਾਤਮਾ ਦੇ ਨਾਲ ਕੋਈ ਧਰਮ ਦਾ ਕੋਈ ਸੰਬੰਧ ਨਹੀਂ ਹੈ। ਨਾ ਉੱਥੇ ਸਰੀਰ ਵਾ ਤੇ ਨਾ ਉੱਥੇ ਸੰਸਾਰ ਹੀ ਆ ਕੋਈ, ਇਉਂ ਕਹਿ ਲਓ। ਨਾ ਸਰੀਰ, ਨਾ ਸੰਸਾਰ ਤੇ ਨਾ ਕੋਈ ਉੱਥੇ ਗਿਆਨ ਵਾ। ਕਹਿੰਦੇ ਸੰਤਾਂ ਦੇ ਕੋਲ ਕੋਈ ਗਿਆਨ ਨਹੀਂ ਹੁੰਦਾ। ਗਿਆਨ ਹੁੰਦਾ ਗਿਆਨੀਆਂ ਕੋਲ, ਜਿਹਨੇ ਕਿਤਾਬਾਂ ਪੜ੍ਹੀਆਂ। ਗਿਆਨੀ ਤੇ ਕੋਈ ਪ੍ਰਮਾਣ ਦੇ ਸਕਦਾ, ਸੰਤ ਨਹੀਂ ਕੋਈ ਪ੍ਰਮਾਣ ਦਿੰਦੇ ਨਾ। ਪੁੱਛੋ ਸੂਰਦਾਸ ਨੂੰ, ਕੋਈ ਪ੍ਰਮਾਣ ਹੈ ਸੂਰਦਾਸ ਦੇ ਕੋਲ? ਜਦੋਂ ਸਮਾਧੀ 'ਚ ਬੈਠੇ ਗੁਰੂ ਅਰਜਨ ਸਾਹਿਬ ਕੋ, ਕਹਿਣ ਲੱਗੇ ਕੋਈ ਪ੍ਰਮਾਣ ਹੀ ਨਹੀਂ, ਮੈਂ ਦਵਾਂ ਕੀ, ਕੋਈ ਹੈ ਹੀ ਨਹੀਂ। ਹੁੰਦਾ ਤੇ ਅੱਖਰਾਂ ਵਾਲੇ ਕੋ ਆ, ਤੇ ਇਹ ਅੱਖਰ ਖਿਰ ਜਾਏਂਗੇ, ਉਹ ਅੱਖਰ ਇਨਮੇ ਨਹੀਂ ਹੈ, ਪਰ ਅੱਖਰਾਂ ਤੋਂ ਬਿਨਾਂ ਉੱਥੇ ਜਾਇਆ ਵੀ ਨਹੀਂ ਜਾਣਾ, ਇਹ ਵੀ ਨਾਲ ਹੈ। ਗੱਡੀ ਤੋਂ ਬਿਨਾਂ ਹਜ਼ੂਰ ਸਾਹਿਬ ਨਹੀਂ ਜਾਇਆ ਜਾਣਾ, ਤੇ ਹਜ਼ੂਰ ਸਾਹਿਬ ਗੱਡੀ ਕੋਈ ਹਜ਼ੂਰ ਸਾਹਿਬ ਨਹੀਂ ਹੈ, ਇਉਂ ਕਹਿ ਲਓ ਮਾਧਿਅਮ ਆ। ਨਾ ਉੱਥੇ ਕੋਈ ਗਿਆਨ ਵਾ ਤੇ ਨਾ ਉੱਥੇ ਕੋਈ ਧਿਆਨ ਵਾ। ਧਿਆਨ ਵੀ ਮੁੱਕ ਗਿਆ। ਬੰਦਾ ਕਿੰਨਾ ਕੁ ਚਿਰ ਧਿਆਨ ਕਰੂਗਾ? ਧਿਆਨ ਇੱਕ ਮਿਹਨਤ ਵਾ, ਉੱਥੇ ਮਿਹਨਤ ਥੋੜ੍ਹਾ ਕੋਈ। ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ, ਉਹ ਜਿਹੜਾ ਮੈਂ ਘਾਲਦਾ ਸੀ, ਘਾਲਣਾ ਉਹ ਖਤਮ ਹੋ ਗਈ, ਧਿਆਨ ਮੁੱਕ ਗਿਆ, ਗਿਆਨ ਮੁੱਕ ਗਿਆ। ਉੱਥੇ ਕੋਈ ਨਾ ਸੁਰਤ ਵਾ, ਨਾ ਕੋਈ ਜਿੰਦ ਵਾ, ਨਾ ਜੀਓ ਆ, ਨਾ ਪੀਓ ਆ, ਕੱਖ ਵੀ ਨਹੀਂ। ਇੱਥੇ ਤਾਂ ਬੰਦਾ ਕਾਬਰ ਜੂ ਫਿਰ। ਸਮਾਧੀ ਵਾਲੇ ਲੋਕ ਕੋਈ ਗਿਆਨੀ ਨਹੀਂ ਹੁੰਦੇ, ਅੱਖਰਾਂ ਵਾਲੇ ਹੀ ਗਿਆਨੀ ਹੁੰਦੇ ਆ। ਸਮਾਧੀ ਵਾਲਾ ਬੰਦਾ ਤਾਂ ਕੋਈ ਗਿਆਨ ਹੁੰਦਾ ਹੀ ਨਹੀਂ, ਉਹ ਤਾਂ ਮੌਨ ਹੁੰਦਾ ਹੈ। ਹਾਂਜੀ, ਪਰਮਾਤਮਾ ਕੋਈ ਬੋਲ ਥੋੜ੍ਹਾ ਹੈ, ਅਬੋਲ ਅਵਸਥਾ ਨੂੰ ਪਰਮਾਤਮਾ ਕਹਿੰਦੇ, ਜਿੱਥੇ ਮਨ ਨਹੀਂ ਬੋਲਦਾ। ਅਬੋਲ ਮੌਨ ਕਹਿ ਲਓ, ਕੁਝ ਵੀ ਕਹਿ ਲਓ। ਇਸ ਕਰਕੇ ਇਹ ਵੱਡੀ ਗੱਲ ਆ, ਇਹ ਕਿਸੇ ਦੀ ਸਮਝ ਆਉਣ ਵਾਲੀ ਨਹੀਂ। ਚਲੋ ਆਪਾਂ ਕਹਿ ਤੀ ਜੋ ਸਮਝੀ ਸੀ, ਅੱਗੇ ਗੁਰ ਪਰਮੇਸ਼ਰ ਜਾਣੇ।